ਲਓ ਬਾਈ ਜੀ, ਬਾਬਾ ਸਾਰੀ ਰਾਤ ਘਟਾਉਂਦਾ ਲੱਤਾਂ, ਦੱਸ ਮੈਂ ਕੀ ਦੱਸਾਂ। ਚੱਕਰ 84 ਦਾ ਪੈ ਗਿਆ, 84 ਦਾ। 22 ਸੈਕਿੰਡ 84 ਪੁਆਇੰਟ ਆ ਗਿਆ ਬਾਈ ਜੀ ਸਮਾਂ। 22 ਸੈਕਿੰਡ 84 ਪੁਆਇੰਟ ਆ ਗਿਆ ਸਮਾਂ ਬਾਈ ਜੀ। ਚੱਕਰ 84 ਦਾ ਪੈ ਗਿਆ। ਭੱਜਿਆ ਤੇ ਉਰਲੇ ਪਾਸੇ ਵੀਰ ਦਵਿੰਦਰ ਸਰਪੰਚ ਆ ਗਈ ਬਾਈ, ਮੰਨਵੀਂ ਵਾਲਾ ਭੱਜਿਆ। ਜੋਧਾਂ ਵਾਲੇ ਜੋਤ ਹੋਣੀਂ। ਆਜੋ ਆਜੋ, ਪਿੱਛੇ ਢੈਪੀ ਵਾਲੇ ਆਉਂਦੇ ਆ, ਮੂਹਰੇ ਜੋਧਾਂ ਵਾਲੇ ਜਾਂਦੇ ਆ। ਸੋ ਅੱਛਾ। ਅਪ 23 ਸੈਕਿੰਡ 78 ਪੁਆਇੰਟ ਆ ਬਾਈ ਜੀ, 23 78। ਇਹ ਬਾਈ ਜੀ ਮਹਿੰਦਰ ਸਿੰਘ ਡਰਾਈਵਰ ਜਰਗੜੀ, ਇਹ ਓਂਕਾਰ ਸਿੰਘ ਜੀ ਫਰਾਲਾ ਦੁਆਬਾ, ਮਹਿੰਦਰ ਸਿੰਘ ਜੀ ਡਰਾਈਵਰ ਜਰਗੜੀ ਸੁੱਖੀ ਜੰਡਾਲੀ। ਤੇ ਦੇਖਦੇ ਆ ਬਾਈ ਜੀ ਹੁਣ ਟੱਕਰ ਕਿੱਥੇ ਜੁੜਦੀ ਆ। ਕੁੰਡੀਆਂ ਦੇ ਸਿੰਘ ਫਸ ਗਏ ਆ, ਖੇਡ ਹਿੱਲਣ ਲੱਗੀ ਆ ਤੇ ਉਧਰੋਂ ਮੁੰਡੇ ਵੀ ਭੱਜੇ ਆ। ਸਵਾਦ ਪੰਜਾਬੀਆਂ ਦਾ। ਜਾਂ ਮਨਜੀਤ ਸਿੰਘ ਡੋਗਰ ਜਗਤਪੁਰ, ਸੁਖਵਿੰਦਰ ਸਿੰਘ ਜੀ ਪੱਪੂ ਜਗਤਪੁਰ। ਸੋ ਵੀਰੋ ਗੱਲਾਂ ਆ ਗਈ ਬਈ ਮੁਕਾਬਲੇ ਦੀਆਂ, ਮੁਕਾਬਲੇ ਦੀਆਂ। ਇਧਰੋਂ ਸਨੀ ਹੋਣੀਂ, ਮਨਜਿੰਦਰ ਹੋਣੀਂ ਭੱਜੇ ਆਉਂਦੇ ਆ। ਮੈਨੂੰ ਵੀ ਚਾਹ ਦੀ ਪਿਆਲੀ ਮੰਗਾ ਦੇ। ਅਪ 23 ਸੈਕਿੰਡ 59 ਪੁਆਇੰਟ ਆ ਬਾਈ ਜੀ, 23 59। ਇਹ ਬਾਈ ਜੀ ਬਿੰਦਰ ਬੀਰਮੀ ਜਿਹੜਾ ਸਾਵਾ ਭੱਜ ਗਿਆ, ਰਾਜੂ ਦਾਖਾ ਇਹ ਪੀਲਾ ਭੱਜ ਗਿਆ, ਇਹ ਆਪਣਾ ਜੁੱਟ ਭੱਜ ਗਿਆ ਬਿੰਦਰ ਬੀਰਮੀ ਹੋਣਾਂ ਦਾ, ਰਾਜੂ ਦਾਖੇ ਹੋਣਾਂ ਦਾ, ਬਿੰਦਰ ਸੇਖਾ ਸੀ ਇਹਨੂੰ ਭਜਾਉਣ ਵਾਲਾ। ਦੇਖਦੇ ਆ ਬਾਈ ਜੀ ਗੱਲ ਕਿੱਥੇ ਜੁੜਦੀ ਆ। ਛੇਵਾ ਚੱਲ ਰਿਹਾ ਮੁਕਾਬਲਾ, ਮੁੰਡਿਆਂ ਦੇ ਵਿੱਚ ਪੂਰਾ ਖੜਕਾ ਦੜਕਾ ਹੋਇਆ ਹੋਇਆ, ਪੂਰਾ ਖੜਕਾ ਦੜਕਾ ਸਿਖਰ ਤੇ ਪਹੁੰਚਿਆ ਹੋਇਆ। ਆ ਗਈ ਬਾਈ। ਅਪ 23 ਸੈਕਿੰਡ 47 ਪੁਆਇੰਟ ਆ ਬਾਈ ਜੀ, 23 47। ਇਹ ਬਾਈ ਜੀ ਭੱਜ ਗਿਆ, ਇਹ ਭੱਜ ਗਿਆ ਹੈਪੀ ਮੁੰਡੀਆਂ ਦਾ ਕਾਲਾ, ਹਰਸ਼ ਮੁੰਡੀਆਂ ਦਾ, ਇਹ ਪਰਮ ਆਨੰਦਪੁਰ ਦਾ, ਰਾਜੇ ਮੁੰਡੀਆਂ ਦਾ, ਇਹ ਗੱਗੂ ਰੁੜਕੀ ਹੀਰਾਂ ਦਾ ਜਿਹੜਾ ਕਾਲਾ ਭੱਜ ਗਿਆ ਪਰਲੇ ਪਾਸੇ। ਤੇ ਉਰਲੇ ਪਾਸੇ ਬਾਈ ਜੀ ਇਹ ਸਵਰਨਾ ਈਸੀ, ਇਹ ਤਾਜਪ੍ਰੀਤ ਈਸੀ ਵਾਲੇ ਦਾ ਭੱਜ ਗਿਆ, ਸਵਰਨੇ ਦਾ, ਈਸੀ ਵਾਲੇ ਦਾ ਭੱਜ ਗਿਆ। ਟੱਕਰ ਫਸਵੀਂ ਹੋ ਗਈ ਆ, ਟੱਕਰ ਫਸਵੀਂ ਹੋ ਗਈ ਆ। ਇਹ ਮੁੰਡੀਆਂ ਵਾਲਾ ਕਾਲਾ, ਇਹ ਮੁੰਡੀਆਂ ਵਾਲੇ ਜਹਾਜ਼ ਦਾ ਭੁਲੇਖਾ ਪਾਉਂਦਾ।
ਦੇਖ ਕੇ ਚਲੇ ਗਏ ਆ। ਕੋਸ਼ਿਸ਼ ਰੱਖਿਓ ਜਾਰੀ, ਜ਼ਰੂਰ ਲੈ ਕੇ ਜਾਓਗੇ, ਕਿਤੇ ਸਮਾਂ ਆਊਗਾ। ਆ ਗਈ ਬਾਈ। ਬੱਚੇ, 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 ਬੱਚੇ। ਅਪ! 23 ਸੈਕਿੰਡ 13 ਪੁਆਇੰਟ ਲੱਗ ਗਿਆ ਬਾਈ ਜੀ ਸਮਾਂ। 23-13। ਇੱਕ ਪਾਸਾ ਕਰਤਾ, ਇੱਕ ਪਾਸਾ। ਇਹ ਕਿਹਨੇ ਇੱਕ ਪਾਸਾ ਕੀਤਾ? ਇਹ ਉਰਲੇ ਪਾਸੇ ਭੱਜਿਆ ਬਾਈ ਜੀ ਗੁਰਵਿੰਦਰ ਸਿੰਘ ਸੇ, ਇਹ ਰਵੀ ਬਰਵਾਲੀ, ਇਹ ਗੁਰਸ਼ਰਨ ਅਟਾਲਾ, ਚੈਨ ਅਟਾਲਾ, ਜਿਹੜਾ ਆਹ ਮੁੰਡਾ ਭੱਜਿਆ ਆਉਂਦਾ, ਇਹ ਭੱਜਿਆ ਵਾ ਗੋਲੂ ਜੋਧਾ, ਸੁੱਖਾ ਨਾਗਰਾ, ਰਣਜੀਤ ਸਿੰਘ ਜੀ ਸੋਤਾ ਬਾਰੀਆਂ। ਤੇ ਪਰਲੇ ਪਾਸੇ ਬਾਈ ਜੀ ਭੱਜ ਗਿਆ ਇੰਦਰਜੀਤ ਸਿੰਘ ਜੀ ਗੋਹ, ਇੰਦਰਜੀਤ ਸਿੰਘ ਜੀ ਗੋਹ ਪਰਲੇ ਪਾਸੇ ਭੱਜ ਗਿਆ, ਇੱਕ ਪਾਸਾ ਕਰ ਗਿਆ। ਹੈਪੀ ਹੋਣੀਂ, ਮਨਜਿੰਦਰ ਹੋਣੀਂ ਕਰਨ ਲੱਗ ਗਏ ਸੀ ਵੀ ਆਹ ਕੁਛ ਹੋਰ ਹੀ ਹੋਊਗਾ, ਆਹ ਕੁਛ ਹੋਰ ਹੀ ਹੋ ਗਿਆ, ਹਜੇ ਹੋਰ ਕੁਛ ਕੀ ਹੁੰਦਾ। ਇਹ ਮੁੰਡਿਆਂ ਦਾ ਮੇਲਾ ਵਾ, ਸੱਚੀ ਮੁੱਚੀ ਫਸ ਗਿਆ। ਆ ਗਈ ਬਾਈ, ਲਓ ਬਾਈ ਜੀ, ਹੋ ਜਾਓ ਸਾਈਡ ਤੇ ਕੇਰਾਂ, ਹੋ ਜਾਓ ਸਾਈਡ ਤੇ ਬਾਈ ਜੀ, ਕੁੰਡੀਆਂ ਦੇ ਸਿੰਗ ਫਸ ਗਏ ਆ। ਦੇਖਦੇ ਆ ਨਿੱਤਰੂ ਵੜੇਵੇਂ ਖਾਣੀ ਕਿੱਥੇ ਗੱਲ ਜੁੜਦੀ ਆ।
ਵੀਰ ਪਿੱਛੇ ਹੋਇਆ।
ਅਪ! ਲਓ ਬਾਈ ਜੀ, ਬੇਬੇ ਸਾਰੀ ਰਾਤ ਘਟਾਉਂਦਾ ਲੱਤਾਂ, ਦੱਸ ਮੈਂ ਕੀ ਦੱਸਾਂ, ਚੱਕਰ 84 ਦਾ ਪੈ ਗਿਆ, 84 ਦਾ। 22 ਸੈਕਿੰਡ 84 ਪੁਆਇੰਟ ਆ ਗਿਆ ਬਾਈ ਜੀ ਸਮਾਂ। 22 ਸੈਕਿੰਡ 84 ਪੁਆਇੰਟ ਆ ਗਿਆ ਸਮਾਂ ਬਾਈ ਜੀ, ਚੱਕਰ 84 ਦਾ ਪੈ ਗਿਆ। ਇਹ ਭੱਜ ਗਿਆ ਬਾਈ ਜੀ ਰਾਜਾ ਮੁੰਡੀਆਂ, ਹੈਪੀ ਮੁੰਡੀਆਂ, ਪਰਮ ਆਨੰਦਪੁਰ, ਹਰਸ਼ ਮੁੰਡੀਆਂ। ਇਹ ਭੱਜ ਗਿਆ ਬੇਅੰਤ ਮਹੇਰਨਾ, ਸਤਵੰਤ ਮਹੇਰਨਾ, ਲੰਬਰਦਾਰ ਰਾਮਪੁਰ। ਪਾਣੀ ਹੁਣ ਪੀਤਾ ਹੈਪੀ ਨੇ ਬਈ 84 ਕਿੱਥੇ ਫਸਾਤੀ, 84 ਕਿੱਥੇ ਫਸਾਤੀ। ਲਾ ਬਾਈ ਜੀ, ਕਬੱਡੀਆਂ ਜਦੋਂ ਪੈ ਜਾਣ, ਮੇਲਾ ਹਿੱਲ ਜਵੇ ਤੇ ਕਿੱਥੇ ਗੱਲ ਜੁੜਦੀ ਆ ਬਾਈ ਜੀ। ਉੱਤੇ ਗਡਵਾਨ ਕੌਣ ਸੀਗਾ? ਘੁੱਲਾ ਸੀ, ਸਪੈਸ਼ਲ ਬੁਲਾਇਆ, ਜਹਾਜ਼ ਭੇਜਣ ਵਾਲੀ ਗੱਲ ਹੋਈ ਸੀ।